ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪ੍ਰਤਾਪ ਸਿੰਘ ਬਾਜਵਾ ਨੇ ਬਿਆਨ ਦਿੱਤਾ ਸੀਗਾ ਗ੍ਰਨੇਡਸ ਨੂੰ ਲੈ ਕੇ। ਉਸ ਮਾਮਲੇ ਦੀ ਇੱਕ ਵਾਰ ਫਿਰ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਇਸ ਸੁਣਵਾਈ ਦੇ ਦੌਰਾਨ ਜਿਹੜੇ ਪਹਿਲੇ ਹੁਕਮ ਸੀ ਉਹਨਾਂ ਨੂੰ ਬਰਕਰਾਰ ਰੱਖਿਆ ਗਿਆ ਹੈ ਤੇ ਹੁਣ ਇਸ ਮਾਮਲੇ ਦੀ ਸੁਣਵਾਈ ਸੱਤ ਮਈ ਨੂੰ ਹੋਵੇਗੀ। ਪ੍ਰਤਾਪ ਸਿੰਘ ਬਾਜਵਾ ਨੇ ਗ੍ਰਨੇਡਸ ਨੂੰ ਲੈ ਕੇ ਬਿਆਨ ਦਿੱਤਾ, ਕਿਹਾ ਕਿ ਪੰਜਾਹ ਗ੍ਰਨੇਡ ਆਏ, ਉਹਦੇ ਵਿੱਚੋਂ ਬੱਤੀ ਅਜੇ ਰਹਿੰਦੇ ਨੇ, ਅਠਾਰਾਂ ਚੱਲ ਚੁੱਕੇ ਨੇ, ਜਿਸ ਤੇ ਵਿਵਾਦ ਪੈਦਾ ਹੋ ਗਿਆ ਸੀਗਾ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਸਵਾਲ ਕੀਤੇ ਸੀਗੇ ਕਿ ਸਾਨੂੰ ਸੋਰਸ ਦੱਸਿਆ ਜਾਵੇ। ਪੁਲਿਸ ਦੀਆਂ ਟੀਮਾਂ ਗਈਆਂ ਉਹਨਾਂ ਤੋਂ ਸੋਰਸ ਪੁੱਛਣ ਵਾਸਤੇ। ਬਾਅਦ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਐਫ ਆਈ ਆਰ ਦਰਜ ਹੁੰਦੀ ਹੈ, ਥਾਣੇ ਵੀ ਉਹ ਪੇਸ਼ ਹੋ ਜਾਂਦੇ ਨੇ ਤੇ ਆਖਰਕਾਰ ਪ੍ਰਤਾਪ ਸਿੰਘ ਬਾਜਵਾ ਨੇ ਕੋਰਟ ਦਾ ਰੁਖ ਕੀਤਾ ਸੀਗਾ। ਉਹਨਾਂ ਨੇ ਮੰਗ ਰੱਖੀ ਕਿ ਮੇਰੇ ਉੱਤੇ ਜੋ ਐਫ ਆਈ ਆਰ ਹੋਈ ਆ ਉਹਨੂੰ ਰੱਦ ਕੀਤਾ ਜਾਵੇ। ਕਾਂਗਰਸ ਨੇ ਰੋਸ ਪ੍ਰਦਰਸ਼ਨ ਕੀਤਾ, ਕਾਂਗਰਸ ਉਹਨਾਂ ਦੇ ਨਾਲ ਰਹੀ ਤੇ ਉਸ ਤੋਂ ਬਾਅਦ ਦੇ ਵਿੱਚ ਨਾਲ ਦੀ ਨਾਲ ਹੀ ਆਮ ਆਦਮੀ ਪਾਰਟੀ ਨੇ ਵੀ ਮੋਰਚਾ ਖੋਲ੍ਹ ਦਿੱਤਾ ਸੀਗਾ। ਕੁੱਲ ਮਿਲਾ ਕੇ ਸਿਆਸਤ ਪੂਰੀ ਗਰਮਾਈ ਹੋਈ ਸੀ ਇਸ ਮੁੱਦੇ ਨੂੰ ਲੈ ਕੇ ਤੇ ਹੁਣ ਇਹਦੇ ਉੱਤੇ ਹਾਲਾਂਕਿ ਫੈਸਲਾ ਕੋਈ ਨਹੀਂ ਆਇਆ, ਪਰ ਸੱਤ ਮਈ ਨੂੰ ਅਗਲੀ ਸੁਣਵਾਈ ਇਸ ਮਾਮਲੇ ਦੀ ਹੋਣੀ ਹੈ। ਇੱਕ ਤਾਂ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਮੀਡੀਆ ਦੇ ਵਿੱਚ ਇਸ ਮੁੱਦੇ ਨਾਲ ਸੰਬੰਧਿਤ ਕੋਈ ਬਿਆਨ ਦੇਣ ਦੇ ਉੱਤੇ ਰੋਕ ਲਗਾਈ ਗਈ ਸੀ। ਇਸ ਤੋਂ ਇਲਾਵਾ ਕੁਝ ਹੋਰ ਆਰਡਰ ਦਿੱਤੇ ਗਏ ਸੀਗੇ, ਉਹ ਇਸੇ ਤਰ੍ਹਾਂ ਹੀ ਬਰਕਰਾਰ ਰਹਿਣਗੇ, ਲਾਗੂ ਰਹਿਣਗੇ ਤੇ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਇਸ ਬਿਆਨ ਨੂੰ ਲੈ ਕੇ ਜੋ ਜਾਂਚ ਚੱਲ ਰਹੀ ਹੈ ਉਹ ਵੀ ਜਾਰੀ ਰਹੇਗੀ ਕੋਰਟ ਦੇ ਮੁਤਾਬਕ। ਤੇ ਪੰਜਾਬ ਸਰਕਾਰ ਨੇ ਵੀ ਇਸ ਮਾਮਲੇ ਦੇ ਵਿੱਚ ਆਪਣੀ ਸਟੇਟਸ ਰਿਪੋਰਟ ਦਾਖਲ ਕੀਤੀ ਹੈ, ਉਹਦੇ ਵਿੱਚ ਕੀ ਕੁਝ ਕਿਹਾ ਹੈ ਉਹ ਬਾਅਦ ਦੀ ਗੱਲ ਹੈ, ਪਰ ਪ੍ਰਤਾਪ ਸਿੰਘ ਬਾਜਵਾ ਹੋਰੀਂ ਇੱਕ ਵਾਰ ਫਿਰ ਕੋਰਟ ਦੇ ਵਿੱਚ ਨੇ ਤੇ ਸੱਤ ਮਈ ਨੂੰ ਪੇਸ਼ੀ ਹੋਵੇਗੀ।
ਦੇ ਉੱਤੇ ਰੋਕ ਨਹੀਂ ਲਾਈ ਗਈ। ਇਨਵੈਸਟੀਗੇਸ਼ਨ ਕਿਹਾ ਗਿਆ ਵੀ whenever it's called, we join. We have fully cooperated in the last instance also, ਜਦੋਂ ਸਾਨੂੰ ਸਾਈਬਰ ਕ੍ਰਾਈਮ ਦੇ ਥਾਣੇ ਸੱਤ ਫੇਜ਼ ਦੇ ਵਿੱਚ ਬੁਲਾਇਆ ਗਿਆ ਸੀਗਾ ਐਸਏਐਸ ਨਗਰ, ਵੀ ਫੁੱਲੀ ਕੋਆਪਰੇਟਡ। ਜਿੱਥੇ ਬੁਲਾਇਆ, ਜਦੋਂ ਬੁਲਾਇਆ, ਜਿੰਨੇ ਟਾਈਮ ਲਈ ਬੁਲਾਇਆ ਸੀ, ਉੱਥੇ ਗਏ, ਸਾਰੇ ਸਵਾਲਾਂ ਦੇ ਜਵਾਬ ਦਿੱਤੇ। ਦੂਜੀ ਗੱਲ ਜਿਹੜੀ ਹੈਗੀ ਹੈ, ਅਗਲੀ ਤਰੀਕ ਤੱਕ ਇੰਟਰਿਮ ਆਰਡਰ ਕੰਟੀਨਿਊ ਕਰੂਗਾ, ਅਰੈਸਟ ਸਟੇਡ ਰਹੂਗੀ। ਤੇ ਦੂਜੀ ਚੀਜ਼ ਜਿਹੜੀ ਹੈ, ਸਟੇਟਸ ਰਿਪੋਰਟ ਕਿਉਂਕਿ ਅੱਜ ਹੀ ਆਈ, ਉਹਨੂੰ ਪੜਾਂਗੇ, ਉਹਨੂੰ ਵੈਟ ਕਰਾਂਗੇ ਤੇ ਅਗਲੀ ਤਰੀਕ ਤੇ ਉੱਤੇ ਬਹਿਸ ਕਰਾਂਗੇ। ਨਹੀਂ, ਉਹ ਤਾਂ ਇਹ ਕਹਿ ਰਹੇ ਸੀਗੇ ਵੀ ਬੇਸਿਕਲੀ ਅਸੀਂ ਅਰੈਸਟ ਨਹੀਂ ਕਰਾਂਗੇ, ਇਹ ਕਹਿ ਰਹੇ ਸੀਗੇ। ਹੁਣ ਆਬਵੀਅਸ ਜੀ ਗੱਲ ਹੈ, ਜਦੋਂ ਆਲਰੇਡੀ ਕੋਰਟ ਦਾ ਆਰਡਰ ਆ ਗਿਆ ਵੀ ਕੋਈ ਕੋਅਰਸਿਵ ਐਕਸ਼ਨ ਨਹੀਂ ਲੈਣਾ, ਤੇ ਹੁਣ ਤਾਂ ਕਹਿਣਗੇ ਵੀ ਜੀ ਅਸੀਂ ਅਰੈਸਟ ਨਹੀਂ ਕਰਾਂਗੇ, ਜਾਂ ਤਾਂ ਪਹਿਲਾਂ ਆ ਕੇ ਕਹਿੰਦੇ। ਸੋ ਗੱਲ ਇਹ ਹੈ ਵੀ ਇਕੁਆਲਿਟੀ ਦੇ ਹਿਸਾਬ ਨਾਲ, ਲਾਅ ਐਂਡ ਆਰਡਰ ਦੇ ਹਿਸਾਬ ਨਾਲ, ਗਵਰਨੈਂਸ ਚੰਗੀ ਦੇ ਹਿਸਾਬ ਨਾਲ ਆਪਾਂ ਨੂੰ ਚੱਲਣਾ ਚਾਹੀਦਾ ਹੈ ਤੇ ਪੰਜਾਬ ਦੇ ਲਈ, ਪੰਜਾਬ ਦੇ ਇੰਟਰਸਟ ਲਈ, ਪੰਜਾਬੀਆਂ ਦੇ ਇੰਟਰਸਟ ਲਈ ਤੇ ਪੰਜਾਬੀਆਂ ਦੇ ਇੰਟਰਸਟ ਲਈ ਸਾਰਿਆਂ ਨੂੰ ਮਿਲ ਕੇ ਕੰਮ ਕਰਨਾ ਚਾਹੀਦਾ ਹੈ। Thank you.
ਦੱਸ ਦਈਏ ਕਿ ਇਸ ਬਿਆਨ ਨੂੰ ਲੈ ਕੇ ਕਾਫੀ ਚਰਚਾਵਾਂ ਛਿੜੀਆਂ, ਵੱਖ-ਵੱਖ ਧਿਰਾਂ ਨੇ ਪ੍ਰਤਾਪ ਸਿੰਘ ਬਾਜਵਾ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ, ਕਈ ਧਿਰਾਂ ਪ੍ਰਤਾਪ ਸਿੰਘ ਬਾਜਵਾ ਦੇ ਹੱਕ ਦੇ ਵਿੱਚ ਡਟ ਗਈਆਂ।
ਕੁੱਲ ਮਿਲਾ ਕੇ ਗ੍ਰਨੇਡ ਹਮਲਿਆਂ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਸੀਗਾ। ਉਹਨਾਂ ਨੇ ਕਿਹਾ ਕਿ ਸੋਰਸ ਮੈਂ ਨਹੀਂ ਦੱਸਣਾ। ਕਾਫੀ ਚਰਚਾ ਛਿੜ ਗਈ। ਤੁਹਾਨੂੰ ਦੱਸ ਦਈਏ ਕਿ ਪਿੱਛੇ ਜੇ ਥਾਣਿਆਂ ਦੇ ਉੱਤੇ ਕਾਫੀ ਹਮਲੇ ਹੋਏ ਸੀਗੇ, ਕਈ ਥਾਵਾਂ ਦੇ ਉੱਤੇ ਕਹਿ ਦਿੱਤਾ ਗਿਆ ਕਿ ਜਾਂਚ ਚੱਲ ਰਹੀ ਹੈ, ਕਈ ਥਾਵਾਂ ਦੇ ਉੱਤੇ ਕਹਿ ਦਿੱਤਾ ਗਿਆ ਕਿ ਕੋਈ ਟਾਇਰ ਫਟਿਆ ਸੀਗਾ, ਕੋਈ ਰੇਡੀਏਟਰ ਫਟਿਆ ਸੀਗਾ। ਅਜਨਾਲਾ ਥਾਣੇ ਤੋਂ ਲੈ ਕੇ ਪਤਾ ਨਹੀਂ ਕਿਹੜੇ-ਕਿਹੜੇ ਥਾਣਿਆਂ ਦੀ ਚਰਚਾ ਛਿੜੀ ਸੀ। ਬੰਦ ਪਈਆਂ ਚੌਂਕੀਆਂ ਦੇ ਉੱਤੇ ਵੀ ਅਜਿਹੀਆਂ ਹੀ ਵਾਰਦਾਤਾਂ ਕਰਨ ਦੀ ਕੋਸ਼ਿਸ਼ ਕੀਤੀ ਗਈ। ਇੱਕ ਵਿਅਕਤੀ ਵੱਲੋਂ ਇਹਦੀਆਂ ਲਗਾਤਾਰ ਜ਼ਿੰਮੇਵਾਰੀਆਂ ਵੀ ਲਈਆਂ ਗਈਆਂ, ਪਰ ਕੁੱਲ ਮਿਲਾ ਕੇ ਮਾਮਲਾ ਜਾਂਚ ਦਾ ਵਿਸ਼ਾ ਸੀਗਾ, ਜਾਂਚ ਚੱਲ ਰਹੀ ਸੀ। ਤਾਂ ਇਸੇ ਦੌਰਾਨ ਪ੍ਰਤਾਪ ਸਿੰਘ ਬਾਜਵਾ ਹੋਰਾਂ ਦਾ ਇੱਕ ਬਿਆਨ ਆ ਜਾਂਦਾ ਹੈ। ਉਹ ਕਹਿੰਦੇ ਸੋਰਸਿਸ ਦੇ ਮੁਤਾਬਕ, ਕਿਹੜੇ ਸੋਰਸਿਸ ਦੇ ਮੁਤਾਬਕ ਉਹ ਅਜੇ ਤੱਕ ਨਹੀਂ ਕਲੀਅਰ ਹੋ ਸਕਿਆ, ਪਰ ਪ੍ਰਤਾਪ ਸਿੰਘ ਬਾਜਵਾ ਨੇ ਹੁਣ ਆਪਣੀ ਐਫ ਆਈ ਆਰ ਨੂੰ ਰੱਦ ਕਰਾਉਣ ਨੂੰ ਲੈ ਕੇ ਕੋਰਟ ਦਾ ਰੁਖ ਕੀਤਾ ਹੋਇਆ ਤੇ ਕੋਰਟ ਨੇ ਅਗਲੀ ਸੁਣਵਾਈ ਸੱਤ ਮਈ ਦੇ ਉੱਤੇ ਪਾ ਦਿੱਤੀ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।